ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਸਭ ਤੋਂ ਪਹਿਲਾਂ ਇੱਕ ਨਜ਼ਰ Punjab ਇਸ ਵੇਲੇ ਦੀਆਂ ਖਾਸ-ਖਾਸ ਸੁਰਖੀਆਂ ਤੇ। ਨੀਂਹ ਪੱਥਰ ਸਮਾਗਮ ਤੋਂ ਬਾਅਦ ਵਾਪਸ ਪਰਤੇ Navjot Singh Sidhu, ਸਕਾਰਾਤਮਕ ਕਦਮ ਤੇ ਹੋਈ ਹੈ ਸ਼ੁਰੂਆਤ, Sidhu ਦਾ ਬਿਆਨ। ਚਾਵਲਾ ਨਾਲ ਫੋਟੋ ਵਿਵਾਦ ਤੇ ਬੋਲੇ Navjot Sidhu, 5-10 ਹਜ਼ਾਰ ਹੋਈਆਂ ਨੇ ਫੋਟੋਆਂ, ਮੈਨੂੰ ਨਹੀਂ ਪਤਾ ਚਾਵਲਾ ਕੌਣ। ਗੋਪਾਲ ਚਾਵਲਾ ਨਾਲ Sidhu ਦੀ ਫੋਟੋ ਤੇ ਮਚਿਆ ਵਿਵਾਦ, ਲੌਂਗੋਵਾਲ ਨਾਲ Sidhu ਦੀ ਫੋਟੋ ਤੇ ਵੀ ਮਚ ਰਿਹਾ ਵਿਵਾਦ। ਇੱਕ ਹੋਰ ਫੋਟੋ ਆਈ ਸਾਹਮਣੇ ਜਿਸ ਵਿੱਚ ਚਾਵਲਾ ਨਾਲ ਨਜ਼ਰ ਆ ਰਹੇ ਨੇ ਗਰੁੱਪ ਫੋਟੋ ਵਿੱਚ ਸਾਰੇ ਆਗੂ। ਤਸਵੀਰ ਤੇ ਕੀਤੀ ਜਾ ਰਹੀ ਬੇਲੋੜੀ ਸਿਆਸਤ ਤੇ ਕਈ ਮੰਤਰੀਆਂ ਦਾ Sidhu ਦੇ ਹੱਕ ਵਿੱਚ ਬਿਆਨ। Sukhbir Singh Badal ਨੇ ਅੰਮ੍ਰਿਤਸਰ ਵਿੱਚ Navjot Singh Sidhu ਤੇ ਫੇਰ ਦਿੱਤਾ ਤਿੱਖਾ ਬਿਆਨ, ਕਿਹਾ Sidhu ਕਹਿੰਦਾ ਕੁਝ ਹੈ ਅਤੇ ਕਰਦਾ ਕੁਝ ਹੈ। Sukhbir ਨੇ ਇਹ ਵੀ ਕਿਹਾ ਗੱਲਬਾਤ ਅਤੇ ਅੱਤਵਾਦ ਨਹੀਂ ਚੱਲਦੇ ਇੱਕੋ ਵੇਲੇ। ਲੁਧਿਆਣਾ ਦੇ ਬਹੁਚਰਚਿਤ ਸਿਟੀ ਸੈਂਟਰ ਮਾਮਲੇ ਉੱਤੇ ਸਾਬਕਾ ਡੀਜੀਪੀ ਸੁਮੇਧ ਸੈਣੀ ਨੇ ਅਦਾਲਤ ਵਿੱਚ ਦਿੱਤੀ ਅਰਜ਼ੀ, ਕਲੋਜ਼ਰ ਰਿਪੋਰਟ ਉੱਤੇ ਬਿਆਨ ਦਰਜ ਕਰਾਉਣ ਦੀ ਅਪੀਲ। ਸੁਮੇਧ ਸੈਣੀ ਦੇ ਵਕੀਲ ਰਮਨਪ੍ਰੀਤ Singh Sidhu ਨੇ ਦੱਸਿਆ 7 ਦਸੰਬਰ ਨੂੰ ਹੋਏਗੀ ਸੁਣਵਾਈ। Punjab ਦੇ ਮੁੱਖ ਮੰਤਰੀ Captain Amrinder Singh ਦੀ ਤਬੀਅਤ ਵਿੱਚ ਸੁਧਾਰ, ਮੁੱਖ ਮੰਤਰੀ ਨੂੰ ਪੀਜੀਆਈ ਤੋਂ ਕੀਤਾ ਗਿਆ ਡਿਸਚਾਰਜ, ਹੁਣ ਘਰ ਵਿੱਚ ਹੀ ਕਰਨਗੇ ਕੁਝ ਦਿਨ ਆਰਾਮ। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ Navjot Singh Sidhu ਦੀ। Navjot Singh Sidhu ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਤੋਂ ਵਾਪਸ ਪਰਤ ਆਏ ਨੇ। ਪਾਕਿਸਤਾਨ ਤੋਂ ਵਾਪਸ ਪਰਤਣ ਤੋਂ ਬਾਅਦ ਵਾਹਗਾ ਸਰਹੱਦ ਤੇ ਉਹਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Navjot Singh Sidhu ਨੇ ਕਿਹਾ ਕਿ ਦੋਹਾਂ ਦੇਸ਼ਾਂ ਵਿਚਾਲੇ ਕਰਤਾਰਪੁਰ ਸਾਹਿਬ ਦਾ ਲਾਂਘਾ ਇੱਕ ਚੰਗਾ ਅਤੇ ਸਕਾਰਾਤਮਕ ਕਦਮ ਹੈ। ਉਹਨਾਂ ਕਿਹਾ ਕਿ ਇਸ ਹਾਂ ਪੱਖੀ ਹੁੰਗਾਰੇ ਨਾਲ ਦੋਹਾਂ ਦੇਸ਼ਾਂ ਵਿੱਚ ਆਪਸੀ ਮੁਹੱਬਤ ਵੱਧ ਸਕਦੀ ਹੈ। Navjot Singh Sidhu ਨੇ ਇਹ ਵੀ ਕਿਹਾ ਕਿ ਉਹ ਮਾਣ ਮਹਿਸੂਸ ਕਰਦੇ ਨੇ ਕਿ ਇਸ ਖਾਸ ਸਮਾਗਮ ਮੌਕੇ ਉਹਨਾਂ ਨੇ ਸ਼ਮੂਲੀਅਤ ਕੀਤੀ। ਚਾਵਲਾ ਨਾਲ ਫੋਟੋ ਵਾਇਰਲ ਹੋਣ ਤੇ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ Navjot Singh Sidhu ਨੇ ਕਿਹਾ ਕਿ ਉਹਨਾਂ ਨਾਲ 5 ਤੋਂ 10 ਹਜ਼ਾਰ ਦੇ ਕਰੀਬ ਫੋਟੋਆਂ ਖਿੱਚੀਆਂ ਗਈਆਂ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਚਾਵਲਾ ਕੌਣ ਹੈ। ਆਓ ਸੁਣਦੇ ਹਾਂ Navjot Singh Sidhu ਦੀ ਪੂਰੀ ਗੱਲ।
आज 71 साल की इंतजार हकीकत में बदलने जा रही है। ऐतिहासिक कदम है। The thaw has begun, the ice is melting. एक पॉजिटिव स्टेप से शुरुआत हुई है। मैंने रात एक परसों लाइन लिखी थी जिसकी आज बहुत अहमियत है। ਬਲਦਿਆਂ ਜੰਗਲਾਂ ਤੇ ਆਓ ਬਰਸਾਤ ਕਰੀਏ, ਬਲਦੇ ਜੰਗਲ ਤੇ ਆਓ ਬਰਸਾਤ ਕਰੀਏ, ਲੰਮੀ ਕਾਲੀ ਰਾਤ ਹੈ ਆਓ ਪ੍ਰਭਾਤ ਕਰੀਏ। ਖਤਮ ਕਰੀਏ ਦੁਸ਼ਮਣੀ ਦੀ ਦਾਸਤਾਂ ਨੂੰ, ਖਤਮ ਕਰੀਏ ਦੁਸ਼ਮਣੀ ਦੀ ਦਾਸਤਾਂ ਨੂੰ, ਬਾਬੇ ਨਾਨਕ ਦੇ ਨਾਮ, ਬਾਬੇ ਨਾਨਕ ਦੇ ਨਾਮ ਨਾਲ ਇੱਕ ਚੰਗੀ ਸ਼ੁਰੂਆਤ ਕਰੀਏ। ਜਿਹੜੀ ਖਾਨ ਸਾਹਿਬ ਨੇ ਬਾਰਡਰ ਵਾਲੀ ਗੱਲ ਮੈਂ ਕੀਤੀ, 70 ਸਾਲਾਂ ਤੋਂ ਸਾਡੇ ਬਾਰਡਰ ਵੀ ਬੰਦ ਪਏ ਆ, ਸਾਡੇ ਤਾਲੇ ਲਾ ਦਿੱਤੇ, ਸਾਡੀਆਂ ਫੈਕਟਰੀਆਂ ਬੰਦ ਹੋ ਗਈਆਂ ਹੈ, ਸਾਡੇ ਵਪਾਰ ਖਤਮ ਹੋ ਗਏ। ਇਹ ਇੱਕ ਗੱਲ ਯਾਦ ਰੱਖੀਂ, ਜਿੱਦਣ ਖੁੱਲੇ ਨਾ ਇਹ ਪਰਮਾਤਮਾ ਦੀ ਬਾਬੇ ਦਾ ਦਵਾਰ ਖੁੱਲਣ ਦਾ ਮਤਲਬ ਹੈ 1000 ਹੋਰ ਦਵਾਰ ਖੁੱਲ੍ਹਣੇ ਆ, 2000 ਹੋਰ ਖਿੜਕੀਆਂ ਖੁੱਲ੍ਹਣੀਆਂ, ਤੇ ਜਿੱਦਣ ਖੁੱਲੇ ਨਾ ਛੱਪੜ ਪਾਟ ਜਾਣੇ ਆ, ਇੱਕ ਸਾਲ 'ਚ 100 ਸਾਲ ਅੱਗੇ ਜਾਣਾ। ਤੇ ਇਹ ਵੇਖ ਲੈ ਉਜ਼ਬੇਕਿਸਤਾਨ, ਕਜ਼ਾਕਿਸਤਾਨ, ਇਹ ਸਿਲਕਨ ਰੂਟ ਤੇ ਜਿਹੜੇ ਤਾਲੇ ਲੱਗੇ ਆ, ਜਿੱਦਣ ਖੁੱਲੇ ਇੱਕ ਸਾਲ 'ਚ ਇਹ ਦੋਵੇਂ Punjab 100 ਸਾਲ ਅੱਗੇ ਜਾਣਗੇ।
ਉਧਰ Navjot Singh Sidhu ਅਤੇ ਪਾਕਿਸਤਾਨ ਦੇ ਇੱਕ ਆਗੂ ਚਾਵਲਾ ਦੀ ਤਸਵੀਰ ਵਾਇਰਲ ਹੋਣ ਤੋਂ ਬਾਅਦ ਵਿਵਾਦ ਮਚਿਆ ਹੋਇਆ ਹੈ। ਹਾਲਾਂਕਿ ਜ਼ਿਆਦਾਤਰ ਲੋਕ ਇਸ ਤਸਵੀਰ ਨੂੰ ਜ਼ਿਆਦਾ ਗੰਭੀਰਤਾ ਨਾਲ ਨਹੀਂ ਲੈ ਰਹੇ, ਕਿਉਂਕਿ ਆਮ ਤੌਰ ਤੇ Navjot Singh Sidhu ਵਰਗੇ ਸੈਲੀਬ੍ਰਿਟੀਜ਼ ਨਾਲ ਕੋਈ ਵੀ ਵਿਅਕਤੀ ਤਸਵੀਰ ਖਿਚਵਾ ਲੈਂਦਾ ਹੈ, ਪਰ ਭਾਰਤ ਦੇ ਮੀਡੀਆ ਦੇ ਕੁਝ ਹਿੱਸੇ ਵਿੱਚ ਵੀ ਇਸ ਵਾਇਰਲ ਤਸਵੀਰ ਨੂੰ ਵੱਡੇ ਪੱਧਰ ਤੇ ਦਿਖਾਇਆ ਜਾ ਰਿਹਾ ਹੈ। ਉਧਰ Sidhu ਦੇ ਹੱਕ ਵਿੱਚ ਵੀ ਕਾਂਗਰਸ ਦੇ ਕਈ ਲੀਡਰ ਆ ਗਏ ਨੇ। Punjab ਦੇ ਉੱਭਰਦੇ ਹੋਏ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਹੈ ਕਿ Navjot Singh Sidhu ਦਾ ਇਸ ਫੋਟੋ ਖਿਚਵਾਉਣ ਨਾਲ ਕੋਈ ਕਸੂਰ ਨਹੀਂ ਹੈ। ਭਾਵੇਂ Navjot Singh Sidhu ਦੀ ਚਾਵਲਾ ਨਾਲ ਫੋਟੋ ਤੇ ਸਿਆਸਤ ਗਰਮਾਈ ਹੋਈ ਹੈ, ਪਰ ਡਾਕਟਰ ਰਾਜਕੁਮਾਰ ਵੇਰਕਾ ਨੇ ਲੌਂਗੋਵਾਲ ਅਤੇ ਚਾਵਲਾ ਦੀ ਫੋਟੋ ਤੇ ਵੀ Sukhbir ਅੱਗੇ ਸਵਾਲ ਖੜ੍ਹੇ ਕਰ ਦਿੱਤੇ ਨੇ। ਆਓ ਸੁਣਦੇ ਹਾਂ ਕੈਬਨਿਟ ਮੰਤਰੀ ਸੁਖਜਿੰਦਰ Singh ਰੰਧਾਵਾ, ਭਾਰਤ ਭੂਸ਼ਣ ਆਸ਼ੂ, ਡਾਕਟਰ ਰਾਜਕੁਮਾਰ ਵੇਰਕਾ ਅਤੇ ਅਕਾਲੀ ਦਲ ਦੇ ਆਗੂ ਦਲਜੀਤ Singh ਚੀਮਾ ਦਾ ਪੋਲੀਟੀਕਲ ਰਿਐਕਸ਼ਨ।
देखिए कि जो गोपाल Singh चावला हैं वो गुरुद्वारा प्रबंधक कमेटी ऑफ पाकिस्तान के जनरल सेक्रेटरी भी हैं और पाकिस्तानी है। अगर हमारे इंडिया में कोई आएगा तो गुरुद्वारा प्रबंधक कमेटी उसमें भाग लेगी। अगर Sidhu साहब ने कोई उनके साथ सीक्रेट मीटिंग की है, वहां की फोटोग्राफ है, कोई खालिस्तान के और लोगों के साथ है, फिर तो मैं कहूंगा Sidhu गलत है। अगर Sidhu ने वहां बैठकर फोटो खिंचवाई है, वो तो फर्स्ट रो में बैठा था, तो वहां हरसिमरत भी और पुरी साहब भी बैठे थे, तो इनको प्रोटेस्ट करना चाहिए था कि जहां खालिस्तानी बैठे हम नहीं बैठेंगे। अगर उनके साथ Sidhu ना उठता तो मैं कहता हूं कि Sidhu फिर देशद्रोही हो सकता था।
ਗੋਪਾਲ ਚਾਵਲਾ ਪਾਕਿਸਤਾਨ ਦੇ ਅਫੀਸ਼ੀਅਲ ਫੰਕਸ਼ਨ ਤੇ ਜਿਹੜੇ ਆਰਗੇਨਾਈਜ਼ਰ ਹੈ, ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਹੈ। ਉਹਨਾਂ ਨੇ ਦੱਸਣਾ ਹੈ ਵੀ ਜਿਹੜਾ ਖਾਲਿਸਤਾਨ ਆਈਡੀਓਲੋਗ ਹੈ, ਖਾਲਿਸਤਾਨ ਟੈਰਰਿਸਟ ਹੈ, ਉਹ ਔਰ ਉਹ ਕਿਸ ਕਪੈਸਿਟੀ 'ਚ ਉੱਥੇ ਪਹੁੰਚਿਆ ਉਸ ਫੰਕਸ਼ਨ 'ਚ, ਜਿੱਥੇ ਸਾਰੇ ਅਫੀਸ਼ੀਅਲ ਲੋਕ ਪਹੁੰਚ ਰਹੇ ਆ, ਜਿੱਥੇ ਪ੍ਰਾਈਮ ਮਿਨਿਸਟਰ ਹਾਜ਼ਰ ਨੇ ਔਰ ਜਿੱਥੇ ਇੱਥੋਂ ਦੇ ਮਿਨਿਸਟਰ ਗਏ ਹੋਏ ਨੇ। ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਉਹ ਪਹੁੰਚਣਾ ਨਹੀਂ ਸੀ ਚਾਹੀਦਾ। ਜੇ ਉੱਥੇ ਪਹੁੰਚ ਗਿਆ, Sidhu ਸਾਹਿਬ ਨਾਲ ਕੋਈ ਫੋਟੋ ਖਿਚਾ ਕੇ ਅੱਜ ਵਾਇਰਲ ਕਰ ਰਿਹਾ, ਇਹਦੇ ਤੇ ਤੁਸੀਂ Navjot Singh Sidhu ਦੀ ਦੇਸ਼ ਭਗਤੀ ਤੇ ਸ਼ੱਕ ਨਹੀਂ ਕਰ ਸਕਦੇ। ਸਭ ਨੂੰ ਪਤਾ ਹੈ ਵੀ ਉਹ ਹਾਫਿਜ਼ ਸਈਦ ਦਾ ਏਡ ਹੈ ਇੱਕ ਗੋਪਾਲ ਚਾਵਲਾ ਦੀ ਕੀ ਐਕਟੀਵਿਟੀਜ਼ ਰਹੀ ਹੈ। ਉਹਨਾਂ ਦਾ ਉੱਥੇ ਫੰਕਸ਼ਨ ਤੇ ਹਾਜ਼ਰ ਹੋਣਾ ਪਾਕਿਸਤਾਨ ਸਰਕਾਰ, ISI ਤੇ ਉਹਨਾਂ ਦੀ ਫੌਜ ਦੀ ਨੀਅਤ ਤੇ ਪਹਿਲਾਂ ਹੀ ਸ਼ੱਕ ਕਰਦਾ, ਜਿਸ ਕਰਕੇ ਸਾਡੇ ਚੀਫ ਮਿਨਿਸਟਰ Captain Amrinder Singh ਹੋਣਾਂ ਨੇ ਸਟੈਂਡ ਲਿਆ ਸੀਗਾ ਵੀ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ ਨਹੀਂ ਆਉਂਦਾ ਤੇ ਉੱਥੇ ਜਾਣ ਦਾ ਤੁਕ ਨਹੀਂ ਬਣਦਾ, ਤੇ ਉਹ ਚੀਜ਼ ਅੱਜ ਸੱਚ ਹੁੰਦੀ ਨਜ਼ਰ ਆ ਰਹੀ ਹੈ।
ਮੈਨੂੰ ਲੱਗਦਾ ਹੈ ਕਿ Sukhbir Singh Badal ਤੇ Badal ਪਰਿਵਾਰ, ਅਕਾਲੀ ਦਲ, ਬੀਜੇਪੀ ਨੂੰ Sidhu ਫੋਬੀਆ ਹੋ ਗਿਆ। ਉਹ ਮੈਨੂੰ ਲੱਗਦਾ ਕਿ ਬਾਬੇ ਨਾਨਕ ਦਾ ਨਾਂ ਤੋਂ ਜ਼ਿਆਦਾ ਉਹ Sidhu Sidhu ਜਪਣਾ ਸ਼ੁਰੂ ਕਰਤਾ ਉਹਨਾਂ ਨੇ। ਔਰ ਮੈਂ ਇੱਕ ਗੱਲ ਸਪਸ਼ਟ ਕਹਿ ਰਿਹਾ ਕਿ ਕੀ ਲੌਂਗੋਵਾਲ ਸਾਹਿਬ ਦੀ ਤਸਵੀਰ ਉਹਦੇ ਨਾਲ ਬਿਲਕੁਲ ਬੈਠਿਆਂ ਆਈ ਹੈ। ਲੌਂਗੋਵਾਲ ਸਾਹਿਬ ਉਹਨੂੰ ਚੰਗੀ ਤਰ੍ਹਾਂ ਜਾਣਦੇ ਹੈ। ਲੌਂਗੋਵਾਲ ਸਾਹਿਬ ਨੂੰ ਪਤਾ ਹੈ ਕਿ ਗੁਰਦੁਆਰਾ ਕਮੇਟੀ ਦਾ ਉਹ ਮੈਂਬਰ ਹੈ। ਲੌਂਗੋਵਾਲ ਸਾਹਿਬ ਨੂੰ ਇਹ ਵੀ ਪਤਾ ਕਿ ਉਹ ਦੇਸ਼ ਦਾ ਦੁਸ਼ਮਣ ਹੈ ਤੇ ਲੌਂਗੋਵਾਲ ਸਾਹਿਬ ਨੇ ਆਪਣੀ ਗਲਫੜੀ 'ਚ ਉਹਨੂੰ ਲੈ ਕੇ ਬਿਠਾਇਆ ਹੋਇਆ ਔਰ Sidhu ਤੇ ਉਹਨੂੰ ਜਾਣਦਾ ਤੱਕ ਨਹੀਂ। ਕਿ Sukhbir Singh Badal ਲੌਂਗੋਵਾਲ ਦਾ ਅਸਤੀਫਾ ਲੈਣਗੇ?
ਜਿੱਥੋਂ ਤੱਕ ਫੋਟੋਗ੍ਰਾਫ ਦਾ ਸੰਬੰਧ ਹੈ, ਜਿੰਨੀ ਦੇਰ ਤੱਕ ਫੋਟੋਗ੍ਰਾਫ ਦੇ ਬਾਰੇ ਸਾਰੇ ਤੱਥ ਸਾਹਮਣੇ ਨਾ ਆ ਜਾਣ ਕਿ ਕਿੱਥੇ ਖਿੱਚੀ ਗਈ ਸੀ, ਕਿਵੇਂ ਖਿੱਚੀ ਗਈ ਸੀ, ਕੀ ਕੋਈ ਮੀਟਿੰਗ ਸੀ ਜਾਂ ਉਸ ਤਰ੍ਹਾਂ ਖਿੱਚੀ ਗਈ ਸੀ, ਕਿਉਂਕਿ ਕਈ ਵਾਰੀ ਫੋਟੋਗ੍ਰਾਫ ਅਚਾਨਕ ਵੀ ਖਿੱਚੀਆਂ ਜਾਂਦੀਆਂ, ਤੁਹਾਨੂੰ ਪਤਾ ਵੀ ਨਹੀਂ ਹੁੰਦਾ, ਕਈ ਵਾਰੀ ਚੱਲਦੇ ਚੱਲਦੇ ਵੀ ਖਿੱਚੀ ਜਾਂਦੀ ਹੈ। ਇਸ ਕਰਕੇ ਮੀਡੀਆ ਨੂੰ ਮੈਂ ਬੇਨਤੀ ਕਰੂੰਗਾ ਕਿ ਸਾਰੀ ਤਹਿ ਤੱਕ ਜਾਣਾ ਚਾਹੀਦਾ ਕਿ ਉਹ ਫੋਟੋ ਕਿੱਥੇ ਖਿੱਚੀ ਗਈ, ਨਾਲ ਹੋਰ ਦੂਸਰਾ ਵਿਅਕਤੀ ਕੌਣ ਹੈ, ਕੀ ਉੱਥੇ ਕੋਈ ਗੱਲਬਾਤ ਹੋਈ, ਕੋਈ ਮੀਟਿੰਗ ਸੀ ਸ਼ਡਿਊਲਡ, ਕਿਹਨੇ ਕਹਿ ਕੇ ਕਰਵਾਈ। ਇਹ ਸਾਰੀਆਂ ਚੀਜ਼ਾਂ ਸਾਹਮਣੇ ਆਉਣ ਤੇ ਫੇਰ ਹੀ ਕੋਈ ਫੋਟੋਗ੍ਰਾਫ ਤੇ ਕਮੈਂਟ ਕੀਤਾ ਜਾ ਸਕਦਾ।
ਤੇ ਹੁਣ ਇੱਕ ਵੱਡੀ ਜਾਣਕਾਰੀ ਸਾਂਝੀ ਕਰਦੇ ਹਾਂ। ਗੋਪਾਲ ਚਾਵਲਾ ਅਤੇ Navjot Singh Sidhu ਦੀ ਤਸਵੀਰ ਉੱਤੇ ਕਈ ਲੋਕਾਂ ਵੱਲੋਂ ਰੌਲਾ ਰੱਪਾ ਪਾਇਆ ਜਾ ਰਿਹਾ ਹੈ, ਪਰ ਵੇਖਣ ਵਾਲੀ ਗੱਲ ਹੈ ਇਹ ਤਸਵੀਰ, ਇਹ ਇੱਕ ਗਰੁੱਪ ਫੋਟੋ ਹੈ ਜਿਹੜੀ ਨਿਸ਼ਚਿਤ ਤੌਰ ਤੇ ਕੱਲ੍ਹ ਦੇ ਸਮਾਗਮਾਂ ਮੌਕੇ ਕਿਸੇ ਥਾਂ ਤੇ ਖਿੱਚੀ ਗਈ ਹੈ। ਇਹ ਤਸਵੀਰ ਵਿੱਚ Punjab ਦੇ ਸ਼੍ਰੋਮਣੀ ਕਮੇਟੀ ਪ੍ਰਧਾਨ ਗੋਬਿੰਦ Singh ਲੌਂਗੋਵਾਲ, Navjot Singh Sidhu ਵੀ ਨਜ਼ਰ ਆ ਰਹੇ ਨੇ ਔਰ ਇਹ ਇੱਕ ਗਰੁੱਪ ਫੋਟੋ ਹੈ ਜਿਸ ਵਿੱਚ ਸਾਰੇ ਲੀਡਰ ਹੀ ਨਜ਼ਰ ਆ ਰਹੇ ਨੇ। ਇਸ ਵਿੱਚ ਹਰਦੀਪ ਪੁਰੀ ਅਤੇ ਬੀਬੀ ਹਰਸਿਮਰਤ ਕੌਰ Badal ਵੀ ਨਜ਼ਰ ਆ ਰਹੇ ਨੇ, ਇਮਰਾਨ ਖਾਨ ਵੀ ਨਜ਼ਰ ਆ ਰਹੇ ਨੇ, ਜਦਕਿ ਨਿਸ਼ਾਨਾ ਸਿਰਫ Navjot Singh Sidhu ਨੂੰ ਬਣਾਇਆ ਜਾ ਰਿਹਾ ਹੈ ਕਿ ਚਾਵਲੇ ਦੀ Sidhu ਨਾਲ ਫੋਟੋ ਕਿਵੇਂ ਆ ਗਈ। ਅਸਲ ਦੇ ਵਿੱਚ ਵੱਡੇ ਪੱਧਰ ਤੇ ਇਸ ਨੂੰ ਵੀ ਸਿਆਸਤ ਕਿਹਾ ਜਾ ਸਕਦਾ ਹੈ।
ਉਧਰ ਅੰਮ੍ਰਿਤਸਰ ਪਹੁੰਚੇ Navjot Singh Sidhu ਦੇ ਮਾਮਲੇ ਤੇ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਵੀ ਆਪਣੀ ਟਿੱਪਣੀ ਕੀਤੀ ਹੈ। Sukhbir Singh Badal ਵੀ ਅੱਜ ਅੰਮ੍ਰਿਤਸਰ ਗਏ ਸਨ, ਜਿੱਥੇ ਉਹਨਾਂ Navjot Singh Sidhu ਬਾਰੇ ਕਿਹਾ ਕਿ Navjot Singh Sidhu ਕਹਿੰਦੇ ਕੁਝ ਨੇ ਤੇ ਕਰਦੇ ਕੁਝ ਨੇ। Sukhbir Badal ਨੇ ਇਹ ਵੀ ਕਿਹਾ ਕਿ ਪਾਕਿਸਤਾਨ ਨਾਲ ਗੱਲਬਾਤ ਅਤੇ ਅੱਤਵਾਦ ਇੱਕੋ ਵੇਲੇ ਨਹੀਂ ਚੱਲ ਸਕਦੇ।
Sidhu ਸਾਹਿਬ ਬਾਰੇ ਕੀ ਕਰਾਂ? ਕਹਿੰਦੇ ਕੁਛ ਹੈ, ਕਰਦੇ ਕੁਛ ਹੈ, ਕੋਈ ਪ੍ਰੋਟੋਕਾਲ ਦਾ ਨਹੀਂ ਕੋਈ। ਸਭ ਤੋਂ ਪਹਿਲੇ ਉਹਨਾਂ ਨੂੰ ਇੱਕ ਧਿਆਨ ਰੱਖਣਾ ਚਾਹੀਦਾ ਹੈ ਕਿ ਪਾਕਿਸਤਾਨ ਹੈ ਜਿਹੜਾ ਰੋਜ਼ ਨਸ਼ੇ ਆਪਣੇ Punjab ਭੇਜ ਰਿਹਾ, ਰੋਜ਼ ਆਪਣੀ ਜਵਾਨੀ ਨੂੰ ਮਾਰਨ ਵਾਲਾ ਉਹ ਜਨਰਲ ਹੈ ਜਿਹਨਾਂ ਹੱਥ ਮਿਲਾਉਂਦੇ ਆ। ਅੱਜ ਜਿਹੜੇ ਉਹਨਾਂ ਦੇ ਹਲਕੇ ਟੈਰਰਿਸਟ ਅਟੈਕ ਹੋਇਆ ਸੀ, ਉਹਦੇ ਲਿੰਕ ਗੋਪਾਲ ਚਾਵਲੇ ਨਾਲ ਸੀ ਉਹਨਾਂ ਦੇ ਆਪਣੇ ਹਲਕੇ 'ਚ। ਸੇ ਜੇ ਉਹਨਾਂ ਨਾਲ ਹੱਥ ਮਿਲਾਉਣਗੇ ਜਾਂ ਕੁਝ ਕਰਨਗੇ, ਫਿਰ Sidhu ਸਾਹਿਬ ਆਨਸਰ ਕਰਨਗੇ ਕਿ ਉਹਨਾਂ ਨੂੰ ਕੀ ਪ੍ਰਾਇੋਰਟੀ ਕੀ ਹੈ, ਆਪਣਾ ਦੇਸ਼ ਪ੍ਰਾਇੋਰਟੀ ਹੈ ਜਾਂ ਕੋਈ ਹੋਰ ਪ੍ਰਾਇੋਰਟੀ ਹੈ। ਉਹ ਤੁਸੀਂ ਗੱਲ ਦੇਖ ਲਓ ਕਿ ਲੌਂਗੋਵਾਲ ਸਾਹਿਬ ਤੇ ਜਿਹੜੇ ਹੈਗੇ ਜਿਹਨੇ ਆਪਣਾ ਡਿਗਨਿਟਰੀ ਆ, ਗੈਸਟ ਆ ਉਹਨਾਂ ਦੇ ਸਟੇਟ ਦੇ, ਪਹਿਲੀ ਉਹ ਸਟੇਟ ਦੇ ਗੈਸਟ ਹੈ। ਪ੍ਰਧਾਨ ਮੰਤਰੀ ਰਾਸ਼ਟਰ, ਉਹਨਾਂ ਦਾ ਪ੍ਰਧਾਨ ਮੰਤਰੀ ਮੈਸੇਜ ਕੀ ਦਿੰਦਾ ਹੈ ਕਿ ਜਿਹੜੇ ਆਪਣੇ ਇੱਥੇ ਟੈਰਰਿਸਟ ਅਟੈਕ ਕਰਾਉਂਦੇ ਆ, ਅਸੀਂ ਉਹਨਾਂ ਨੂੰ ਵੀਆਈਪੀ ਟਰੀਟਮੈਂਟ ਦਿੰਦੇ ਆ। ਦਿਖਾਉਣਾ ਕੀ ਚਾਹੁੰਦੇ? ਉਹ ਤਾਂ ਦੇਸ਼ ਦਾ ਪ੍ਰਧਾਨ ਇਮਰਾਨ ਖਾਨ ਸਟੇਜ ਤੇ ਕਹਿੰਦਾ ਕਿ ਅਸੀਂ ਇੱਕ ਤੱਕ ਕਦਮ ਚੁੱਕੋਗੇ, ਅਸੀਂ ਦੋ ਦੋਗੇ। ਇਹਦਾ ਮਤਲਬ ਇੱਕ ਕਦਮ ਕੀ ਹੈ ਕਿ ਅਸੀਂ ਟੈਰਰਿਸਟ ਨੂੰ ਇੱਕ ਕਦਮ ਤੁਹਾਡੇ ਸਾਹਮਣੇ ਖੜੇ ਕਰਤੇ ਆ, ਤੁਸੀਂ ਦੱਸੋ ਕੀ ਕਰਨਾ। ਤੁਸੀਂ ਜੇ ਦੋਸਤੀ ਉਹਨਾਂ ਨੇ ਕਿਹਾ, ਫਿਰ ਜਿਹੜੇ ਲੋਕ ਇੱਥੇ ਬੰਬ ਸਿੱਟਦੇ ਆ ਉਹਨਾਂ ਨੂੰ ਅਗਲੀ ਕੁਰਸੀਆਂ ਤੇ ਕਿਉਂ ਬਿਠਾਇਆ ਤੁਸੀਂ? ਜਿਹੜੇ ਤੁਸੀਂ ਕਹਿਣਾ ਕੀ ਚਾਹੁੰਦੇ, ਮੈਸੇਜ ਕੀ ਦੇਣਾ ਚਾਹੁੰਦੇ ਦੇਸ਼ ਨੂੰ ਕਿ ਆਹ ਜਿਹੜੇ ਟੈਰਰਿਸਟ ਹੈ, ਜਿਹੜੇ ਅਸੀਂ ਬੰਬ ਸਿੱਟਦੇ ਆ, ਆਹ ਦੇਖੋ ਤੁਹਾਡੇ ਸਾਹਮਣੇ ਵੀਆਈਪੀ ਨਾਲ ਬਿਠਾਇਆ ਸੀ, ਆਪਣੇ ਨਾਲ ਜੱਫੀ ਬਣਾਇਆ। ਮੈਂ ਉਹਨੂੰ ਕਹਿਣਾ ਜੀ, ਰਾਹੁਲ ਗਾਂਧੀ ਜੀ ਨੂੰ ਬਹੁਤ ਵਧੀਆ ਮੌਕਾ ਹੈ ਆਪਣੀ ਪਾਰਟੀ ਕਾਂਗਰਸ ਨੂੰ ਪਾਕਿਸਤਾਨ 'ਚ ਸੈੱਟ ਕਰਨ ਲਈ, ਤੇ Sidhu ਨੂੰ ਪ੍ਰਧਾਨ ਬਣਾ ਦੇਣ ਉਹਨਾਂ ਦਾ ਪਾਕਿਸਤਾਨ Punjab ਦਾ ਕਾਂਗਰਸ ਪਾਰਟੀ ਦਾ, ਤੇ ਮੈਨੂੰ ਕੰਮ ਵਧੀਆ ਹੈ, ਨਾਲੇ ਐਕਸਪੈਂਸ਼ਨ ਹੋ ਜੂਗੀ ਕਾਂਗਰਸ ਪਾਰਟੀ ਦੀ।
ਉਧਰ ਅੰਮ੍ਰਿਤਸਰ ਪੁੱਜੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ Singh ਸਰਨਾ ਨੇ ਵੀ Navjot Singh Sidhu ਦੇ ਮਾਮਲੇ ਤੇ ਟਿੱਪਣੀ ਕੀਤੀ ਹੈ। ਪਰਮਜੀਤ Singh ਸਰਨਾ ਨੇ ਕਿਹਾ ਹੈ ਕਿ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਖੁੱਲ੍ਹਣ ਦਾ ਵੱਡਾ ਸਿਹਰਾ Navjot Singh Sidhu ਦੇ ਸਿਰ ਵੀ ਜਾਂਦਾ ਹੈ, ਕਿਉਂਕਿ Navjot Singh Sidhu ਨੇ ਪਾਕਿਸਤਾਨ ਜਾ ਕੇ ਇਸ ਮਸਲੇ ਦਾ ਸੁਨੇਹਾ ਲਿਆਂਦਾ। ਉਹਨਾਂ ਇਹ ਵੀ ਕਿਹਾ ਕਿ ਚਾਵਲਾ ਨਾਲ ਫੋਟੋ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਉਧਰ ਪਰਮਜੀਤ ਸਰਨਾ ਨੇ ਇਹ ਵੀ ਕਿਹਾ ਕਿ Navjot Singh Sidhu ਨੂੰ ਰਾਜਨੀਤਿਕ ਤੌਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਵੱਖ-ਵੱਖ ਮਸਲਿਆਂ ਤੇ ਵੀ ਪਰਮਜੀਤ Singh ਸਰਨਾ ਨੇ ਆਪਣੀ ਰਾਏ ਰੱਖੀ।
ਕ੍ਰੈਡਿਟ ਸਾਰਾ ਸੰਗਤ ਨੂੰ ਜਾਂਦਾ ਹੈ ਔਰ Sidhu ਸਾਹਿਬ ਦੀ ਆਖਰੀ ਸਟ੍ਰੋਕ ਜਿਹੜੀ ਹੈਗੀ, ਉਹ ਜਿਹੜੀ ਹੈਗੀ ਕਾਰਗਰ ਸਾਬਤ ਹੋਈ ਹੈ ਔਰ ਉਸਨੇ ਲਾਂਘਾ ਖੁਲਵਾਇਆ।
ਦੇਖੋ, ਗੱਲ ਹੈਗੀ ਕ੍ਰੈਡਿਟ ਜਿਹੜਾ ਲੈ ਰਹੇ ਨੇ ਉਹਨਾਂ ਦਾ ਕੋਈ ਹੱਕ ਨਹੀਂ ਬਣਦਾ।
ਜਿਹੜੇ ਵੀ ਲੈ ਰਹੇ ਨੇ, I don't want to name them, ਉਹਨਾਂ ਦਾ ਕੋਈ ਕ੍ਰੈਡਿਟ ਨਹੀਂ ਹੈਗਾ। ਬਾਕੀ ਇਹ ਤੇ ਜਿਹੜੇ ਕੋਸ਼ਿਸ਼ਾਂ ਲੱਗੇ ਨੇ 20 ਸਾਲ ਤੋਂ, ਉਹਨਾਂ ਤੇ ਗੁਰੂ ਦੀ ਉਸ ਵਕਤ ਸੋਚ ਆਈ ਹੈ। ਇੱਕ ਗੱਲ ਇਹ ਦੱਸੋ, ਪੋਲੀਟੀਕਲ ਦੇਖੋ, ਮੈਂ ਉਹਨੂੰ ਕੋਈ ਡਿਫੈਂਡ ਨਹੀਂ ਕਰਦਾ, ਹਾਂਜੀ, ਪਰ ਜਦ ਉਹ ਉੱਥੇ ਰਹਿ ਰਿਹਾ, ਉਹਨੂੰ ਪੋਲੀਟੀਕਲ ਪਾਰਟੀ ਦੇ ਅਪਰੋਚ ਕਰਨਗੇ, ਕੀਤੀ ਹੋਣਗੀ, ਮੈਂ ਕੋਈ ਡਿਫੈਂਡ ਨਹੀਂ ਕਰਦਾ।
ਸਾਡਾ ਕੀ ਲੈਣਾ ਦੇਣਾ ਜੀ? ਉਹ ਹਾਫਿਜ਼ ਨੂੰ ਮਿਲੇ, ਜਿਹਨੂੰ ਮਰਜ਼ੀ ਮਿਲੇ, ਉਹ ਕੀ ਵਿਚਾਰ, ਸਾਡਾ ਕੋਈ ਲੈਣਾ ਦੇਣਾ ਨਹੀਂ।
ਉਹ ਤਾਂ ਤੁਸੀਂ, ਤੁਹਾਡੇ ਕੋਲ ਫੋਟੋ ਆਈ ਹੈ ਤੇ ਮੈਂ ਅੱਖੀਂ ਦੇਖ ਕੇ ਆਇਆ।
ਸਾਰਿਆਂ ਨਾਲ ਖਿੱਚੀ ਹੈ ਫੋਟੋ ਉਹਨਾਂ।
ਹੁਣ ਲੌਂਗੋਵਾਲ ਮਾੜਾ ਹੋ ਗਿਆ?
ਗੋਪਾਲ ਚਾਵਲਾ ਨੂੰ ਬਹੁਤੇ ਐਵੇਂ ਤੂਲ ਦੇਣ ਦੀ ਲੋੜ ਨਹੀਂ ਹੈਗੀ, ਇਹ ਕੋਈ ਮਸਲਾ ਨਹੀਂ ਹੈਗਾ। ਹਾਂਜੀ, ਕੀ ਚੀਜ਼ ਜੀ?
ਪੈਸੇ ਦੱਸ ਕਿੰਨੇ ਨਹੀਂ ਪਏ?
ਉਧਰ Sukhpal Singh Khaira ਇਨਸਾਫ ਮੋਰਚੇ ਦੀ ਤਿਆਰੀ ਵਿੱਚ ਰੁੱਝ ਚੁੱਕੇ ਨੇ। ਕਾਬਲੇ ਜ਼ਿਕਰ ਹੈ, 8 ਦਸੰਬਰ ਤੋਂ ਤਲਵੰਡੀ ਸਾਬੋ ਤੋਂ Sukhpal Khaira ਅਤੇ ਹਮਖਿਆਲੀ ਪਾਰਟੀਆਂ ਦੀ ਅਗਵਾਈ ਵਿੱਚ ਇੱਕ ਇਨਸਾਫ ਮਾਰਚ ਕੱਢਿਆ ਜਾਣਾ ਹੈ, ਜਿਹੜਾ ਪਟਿਆਲੇ ਜਾ ਕੇ 16 ਦਸੰਬਰ ਨੂੰ ਸੰਪੂਰਨ ਹੋਣਾ ਹੈ। ਇਸ ਵਿੱਚ ਮੁੱਖ ਮੰਗਾਂ ਰਹਿਣਗੀਆਂ ਬਰਗਾੜੀ ਦਾ ਇਨਸਾਫ, Punjab ਦੇ ਕਿਸਾਨਾਂ ਦੇ ਮਸਲੇ ਅਤੇ Punjab ਦੀ ਆਰਥਿਕਤਾ ਨੂੰ ਬਚਾਉਣ ਦੇ ਉਪਰਾਲਿਆਂ ਤੇ ਕਿਹੋ ਜਿਹੇ ਹੋਣ ਯਤਨ ਅਤੇ ਸੂਬਾ ਸਰਕਾਰ ਦੀਆਂ ਕਈ ਨੀਤੀਆਂ ਦੇ ਵਿਰੋਧ ਵਿੱਚ ਇਹ ਇਨਸਾਫ ਮਾਰਚ ਕੱਢਿਆ ਜਾਣਾ ਹੈ। ਉਧਰ Sukhbir Singh Badal ਅੱਜ ਗੁਰਦਾਸਪੁਰ ਪਹੁੰਚੇ, ਜਿੱਥੇ ਉਹਨਾਂ ਨੇ ਗੰਨਾ ਕਿਸਾਨਾਂ ਦੇ ਹੱਕ ਵਿੱਚ ਧਰਨਾ ਪ੍ਰਦਰਸ਼ਨ ਕੀਤਾ। ਕਾਬਲੇ ਜ਼ਿਕਰ ਹੈ, ਗੰਨਾ ਬੀਜਣ ਵਾਲੇ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ ਤੇ ਅੱਜ Sukhbir Singh Badal ਦੀ ਅਗਵਾਈ ਵਿੱਚ ਧਰਨਾ ਦਿੱਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਵੀ ਸ਼ਾਮਲ ਹੋਏ। ਆਓ ਸੁਣਦੇ ਹਾਂ Sukhbir Singh Badal ਨੇ ਕੀ ਕਿਹਾ ਅਤੇ ਵਿਖਾਵਾਕਾਰੀ ਕਿਸਾਨਾਂ ਦਾ ਕੀ ਕਹਿਣਾ ਸੀ।
Punjab ਸਰਕਾਰ ਨੂੰ ਮੈਮੋਰੈਂਡਮ ਦਿੱਤਾ ਹੈ ਕਿ ਗੰਨੇ ਦੀ ਕੀਮਤ 350 ਕੀਤੀ ਜਾਏ। Punjab ਦਾ ਕਿਸਾਨ ਅੱਜ ਸਾਰੀਆਂ ਕੀਮਤਾਂ ਵਧ ਗਈਆਂ, ਪਿਛਲੇ ਸਾਲ ਵੀ ਇਹਨਾਂ ਨੇ ਕੀਮਤ ਨਹੀਂ ਵਧਾਈ, ਇਸ ਸਾਲ ਵੀ ਨਹੀਂ ਵਧਾਈ। ਇੱਕ ਤਾਂ 350 ਰੁਪਏ ਗੰਨੇ ਦੇ ਭਾਅ ਹੋਣਾ ਚਾਹੀਦਾ। ਦੂਜੀ ਗੱਲ, ਪਿਛਲੇ ਸਾਲ ਦੀ ਪੇਮੈਂਟ ਤੁਰੰਤ ਕਰਨ ਤੇ ਜਿਹੜੀ ਇਸ ਸਾਲ ਦੀ ਪੇਮੈਂਟ ਉਹ ਕੈਸ਼ ਤੇ ਕਰਨ।
ਮੈਂ ਸਮਝਦਾ ਵੀ ਭਾਵੇਂ ਇਸ ਸਰਕਾਰ ਤੇ ਜੂੰ ਭਾਵੇਂ ਘੱਟ ਸਰਕੇ, ਲੇਕਿਨ ਕਿਸਾਨਾਂ 'ਚ ਪੂਰਾ ਜੋਸ਼ ਆਇਆ ਕਿ ਅਕਾਲੀ ਦਲ ਨੇ ਜਿੱਦਾਂ ਪਹਿਲਾਂ ਕਿਸਾਨਾਂ ਦਾ ਸਾਥ ਦਿੱਤਾ, ਹੁਣ ਵੀ ਅਕਾਲੀ ਦਲ ਜਿਹੜਾ ਕਿਸਾਨਾਂ ਦੀ ਪਿੱਠ ਤੇ ਖੜਾ। ਇਸ ਕਰਕੇ ਮੈਂ ਬਤੌਰ ਕਿਸਾਨ ਹੁੰਦਿਆਂ ਮੈਨੂੰ ਆਪਣੀ ਪਾਰਟੀ ਤੇ ਬੜਾ ਮਾਣ ਆ ਤੇ ਆਸ ਰੱਖਦੇ ਵੀ Captain ਸਾਹਿਬ ਦਾ ਮਨ ਥੋੜਾ ਪਿਘਲੇਗਾ ਵੀ ਕਿਸਾਨਾਂ ਦਾ ਬਕਾਇਆ ਦਿੱਤਾ ਜਾਵੇ, ਕਿਉਂਕਿ ਘਰੋਂ ਦੇਣਾ ਨਹੀਂ ਕਿ ਸਾਡੀ ਆਡੀ ਅਮਾਉਂਟ ਹੈ ਜਿਹੜੀ ਉਹਨਾਂ ਨੇ ਰਿਲੀਜ਼ ਕਰਨੀ ਆ। ਸੋ ਉਹਨਾਂ ਨੂੰ ਵੀ ਬੇਨਤੀ ਕਰਨੇ ਆ ਕਿ ਇਹ ਧਰਨਿਆਂ ਵੱਲ ਨਾ ਵੇਖਣ, ਇਹ ਪੈਸੇ ਕਿਸਾਨਾਂ ਦੇ ਪੈਸੇ ਜਿਹੜੇ ਕਿਸਾਨ ਦਿੱਤੇ ਜਾਣ।
Punjab ਦੇ ਸਾਬਕਾ ਡੀਜੀਪੀ ਸੁਮੇਧ Singh ਸੈਣੀ ਨੇ ਸਿਟੀ ਸੈਂਟਰ ਮਾਮਲੇ ਵਿੱਚ ਕੋਰਟ ਵਿੱਚ ਅਰਜ਼ੀ ਦਾਇਰ ਕੀਤੀ ਹੈ। ਉਹਨਾਂ ਕਿਹਾ ਕਿ ਸਿਟੀ ਸੈਂਟਰ ਮਾਮਲੇ ਤੇ ਵਿਜੀਲੈਂਸ ਦੀ ਕਲੋਜ਼ਰ ਰਿਪੋਰਟ ਉੱਪਰ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਜਾਣ। ਸੁਮੇਧ Singh ਸੈਣੀ ਨੇ ਕਿ ਲੁਧਿਆਣਾ ਦੀ ਇੱਕ ਅਦਾਲਤ ਦੇ ਵਿੱਚ ਆਪਣੀ ਅਰਜ਼ੀ ਦਾਇਰ ਕੀਤੀ ਹੈ। 7 ਦਸੰਬਰ ਨੂੰ ਸੁਮੇਧ Singh ਸੈਣੀ ਦੀ ਅਰਜ਼ੀ ਤੇ ਸੁਣਵਾਈ ਹੋਣੀ ਹੈ। ਸੁਮੇਧ Singh ਸੈਣੀ ਉਹਨਾਂ ਦੇ ਵਕੀਲ ਰਮਨਪ੍ਰੀਤ Singh ਸੰਧੂ ਉਹਨਾਂ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਤੇ, ਆਓ ਸੁਣਦੇ ਹਾਂ।
ਇਹਦੇ 'ਚ ਕੱਲ੍ਹ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਹੈ ਜੀ ਸੁਮੇਧ Singh ਵੱਲੋਂ, ਸੁਮੇਧ Singh ਸੈਣੀ, ਐਂਡ ਰਿਕੁਐਸਟ ਕੀਤੀ ਅਸੀਂ ਆਨਰੇਬਲ ਕੋਰਟ ਨੂੰ ਵੀ ਜਿਹੜਾ ਸਿਟੀ ਸੈਂਟਰ ਕੇਸ ਆ, ਇਹਦੇ 'ਚ ਕੈਂਸਲੇਸ਼ਨ ਰਿਪੋਰਟ ਫਾਈਲ ਹੋਈ ਹੈ 173(8) ਦੇ ਤਹਿਤ, and we have requested the honourable court ਵੀ ਇਹਨੂੰ ਡਿਸਾਈਡ ਕਰਨ ਤੋਂ ਪਹਿਲਾਂ ਸਾਨੂੰ ਸੁਣਿਆ ਜਾਵੇ। We want to assist the honourable court and ਜੋ ਵੀ ਫਰਦਰ ਅਸੀਂ ਕਹਿਣਾ ਹੋਊਗਾ, we will say it in the court before the honourable court. ਇਹੀ ਰਿਕੁਐਸਟ ਹੈ। ਕੱਲ ਸਾਡੀ ਐਪਲੀਕੇਸ਼ਨ ਅਸੀਂ ਫਾਈਲ ਕੀਤੀ ਸੀ ਜੀ ਸਾਨੂੰ ਸੁਣਿਆ ਜਾਵੇ ਡਿਸਾਈਡ ਕਰਨ ਤੋਂ ਪਹਿਲਾਂ। ਉਹਦੇ ਤੇ ਕੋਰਟ ਨੇ ਨੋਟਿਸ ਕੀਤਾ ਹੈ ਜੀ, ਫॉर 7/12 ਅੱਗੇ ਰੱਖੀ ਹੋਈ ਹੈ। ਸੋ let's see ਕੀ ਹੁੰਦਾ ਅੱਗੇ।
ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੀਆਂ ਚੋਣਾਂ 2 ਦਸੰਬਰ ਨੂੰ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਲਗਾਤਾਰ ਤਿਆਰੀਆਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਚੋਣ ਅਧਿਕਾਰੀ ਪ੍ਰੋਫੈਸਰ ਦਰਸ਼ਨ Singh ਦੇ ਮੁਤਾਬਕ ਪੂਰੀ ਨਿਰਪੱਖਤਾ ਦੇ ਨਾਲ ਇਹ ਚੋਣਾਂ ਕਰਾਈਆਂ ਜਾਣਗੀਆਂ।
ਇਹ ਕਹਾਂਗਾ ਚੀਫ ਖਾਲਸਾ ਦੀਵਾਨ ਦੀ ਕਿ ਬਈ ਇਹ ਚੋਣਾਂ ਸੰਵਿਧਾਨ ਦੀ ਧਾਰਾ ਜਿਹੜੀ ਊੜਾ ਅਤੇ ਊੜਾ ਊੜਾ ਹੈ, ਜਿਹਦੇ ਅਨੁਸਾਰ ਕੇਵਲ ਤੇ ਕੇਵਲ ਅੰਮ੍ਰਿਤਧਾਰੀਆਂ ਨੂੰ ਹੀ ਵੋਟ ਪਾਉਣ ਦੀ ਹੱਕ ਹੈਗਾ ਹੈ, ਉਸ ਮੁਤਾਬਕ ਇਹ ਵੋਟਾਂ ਪਾਈਆਂ ਜਾਣ। ਗੈਰ ਅੰਮ੍ਰਿਤਧਾਰੀ ਅਤੇ ਜੋ ਪਤਿਤ ਨੇ, ਦਾੜ੍ਹੀ ਕੇਸ ਰੰਗਦੇ ਨੇ, ਉਹਨਾਂ ਨੂੰ ਵੋਟ ਪਾਉਣ ਦਾ ਕੋਈ ਵੀ ਅਧਿਕਾਰ ਨਹੀਂ ਹੈ। ਇਹਦੇ ਵਾਸਤੇ ਮੈਂ ਚਾਹਾਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਨੇ, ਉਹਨਾਂ ਦੇ ਜਥੇਦਾਰ ਆਪਣੇ ਇੱਥੋਂ ਪੰਜ ਪਿਆਰੇ ਭੇਜ ਕਰਕੇ ਜਿਹੜਾ ਹੈ ਉਹ ਅੰਮ੍ਰਿਤਧਾਰੀਆਂ ਨੂੰ ਹੀ ਕੇਵਲ ਤੇ ਕੇਵਲ ਵੋਟ ਪਾਉਣ ਦਾ ਅਧਿਕਾਰ ਦੇਣ, ਜਿਹਦੇ ਨਾਲ ਕਿ ਸਾਡੀ ਚੀਫ ਖਾਲਸਾ ਦੀਵਾਨ ਦੀ ਸੰਸਥਾ ਜਿਹੜੀ ਹੈ ਉਹ ਗੁਰਸਿੱਖ ਤੇ ਵਿਅਕਤੀਆਂ ਦੇ ਹੱਥ ਵਿੱਚ, ਉਮੀਦਵਾਰਾਂ ਦੇ ਹੱਥ ਵਿੱਚ, ਪ੍ਰਬੰਧਕਾਂ ਦੇ ਹੱਥ ਵਿੱਚ ਹੀ ਆਵੇ ਤੇ ਮੈਂ ਨਹੀਂ ਚਾਹੁੰਦਾ ਕਿ ਉੱਥੇ ਕੋਈ ਗੈਰ ਅੰਮ੍ਰਿਤਧਾਰੀ ਜਿਹੜਾ ਹੈ ਪ੍ਰਬੰਧਕ ਹੋਵੇ।
ਔਰ Punjab ਦੇ ਵਿੱਚ ਮੌਸਮ ਬਦਲਦੇ ਹੀ ਕੋਹਰੇ ਦਾ ਕਹਿਰ ਵੀ ਸ਼ੁਰੂ ਹੋ ਗਿਆ ਹੈ। ਗੁਰਦਾਸਪੁਰ ਵਿੱਚ ਕੋਹਰੇ ਕਰਕੇ ਪੁਲਿਸ ਦੀ ਬੱਸ ਇੱਕ ਟਰਾਲੀ ਨਾਲ ਟਕਰਾ ਗਈ, ਜਿਸ ਤੋਂ ਬਾਅਦ 25 ਕਰਮਚਾਰੀ ਜ਼ਖਮੀ ਹੋਏ ਨੇ। ਹਾਲਾਂਕਿ ਇਸ ਪਿੱਛੇ ਕਿਸ ਦੀ ਜ਼ਿੰਮੇਵਾਰੀ ਹੈ, ਇਹ ਜਾਂਚ ਤੋਂ ਬਾਅਦ ਸਾਹਮਣੇ ਆਏਗਾ, ਪਰ ਪੁਲਿਸ ਬੱਸ ਅਤੇ ਟਰਾਲੀ ਦੀ ਟੱਕਰ ਵਿੱਚ 25 ਕਰਮਚਾਰੀ ਜ਼ਖਮੀ ਹੋਏ ਨੇ।
ਲਗਭਗ 20-25 ਜਣੇ ਆ ਗੱਡੀ 'ਚ ਅਤੇ ਬਟਾਲੇ ਤੋਂ 4:30 ਵਜੇ ਤੁਰੇ ਹਾਂ ਅਸੀਂ ਅਤੇ ਪੰਜ ਗਰਾਈਆਂ ਲਾਗੇ ਆ ਕੇ ਅੱਡੇ 'ਚ ਸਾਹਮਣੇ ਤੋਂ ਟਰੈਕਟਰ ਟਰਾਲੀ ਆਉਣ ਡਈ ਦਾਣਿਆਂ ਨਾਲ ਲੱਦੀ ਅਤੇ ਆਹਮੋ ਸਾਹਮਣੇ ਟੱਕਰ ਹੋ ਗਈ। ਟਰੈਕਟਰ ਲੰਘ ਗਿਆ ਅਤੇ ਟਰਾਲੀ ਦੇ ਵਿੱਚ ਗੱਡੀ ਦੇ ਡਰਾਈਵਰ ਸਾਈਡ ਵੱਜ ਗਈ। ਟੋਟਲ ਗਿਣਤੀ ਨਹੀਂ ਕੋਈ ਵਾਰੀ ਬਾਹਰਲੀ ਡਿਸਟ੍ਰਿਕਟ ਦੇ ਵੀ ਵਿੱਚ ਬੈਠ ਜਾਂਦੇ ਆ, ਇਹ ਕਰਕੇ 20-25 ਦੇ ਕਰੀਬ ਹੈਗੇ।
ਅੱਜ ਇੱਕ ਸਵੇਰੇ ਤਕਰੀਬਨ 5:15 ਵਜੇ ਦੇ ਲਾਗੇ ਰੋਡ ਸਾਈਡ ਐਕਸੀਡੈਂਟ ਹੋਇਆ ਸੀ। 5:30 ਵਜੇ ਸਾਰੇ ਮਰੀਜ਼ ਸਾਡੇ ਕੋਲ ਆਉਣੇ ਸ਼ੁਰੂ ਹੋਏ ਨੇ।
ਇਹ ਸਾਰੇ ਪੁਲਿਸ ਡਿਪਾਰਟਮੈਂਟ ਨਾਲ ਸੰਬੰਧਿਤ ਸਨ। ਉਹਨਾਂ ਦੀ ਇੱਕ ਵੈਨ ਦਾ ਐਕਸੀਡੈਂਟ ਪੰਜ ਗਲੀਆਂ ਪਿੰਡ ਲਾਗੇ ਹੋਇਆ ਸੀ। ਸਾਡੇ ਕੋਲ 19 ਪੇਸ਼ੈਂਟ ਆਏ, ਜਿਨ੍ਹਾਂ ਚੋਂ ਇੱਕ ਥੋੜ੍ਹਾ ਜਿਹਾ ਗੰਭੀਰ ਸਥਿਤੀ ਸੀ, ਉਹਨਾਂ ਨੂੰ ਰੈਫਰ ਕੀਤਾ ਗਿਆ। ਬਾਕੀ 18 ਪੇਸ਼ੈਂਟਸ ਨੂੰ ਅਸੀਂ ਇੱਥੇ ਮੈਨੇਜ ਕਰ ਲਿਆ। ਸਾਰੇ ਹਾਲੇ ਤੱਕ ਸਟੇਬਲ ਨੇ ਔਰ ਉਹਨਾਂ ਦੀ ਬਣਦੀ ਟਰੀਟਮੈਂਟ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਸਾਡੀ ਸਾਰੀ ਮੈਡੀਕਲ ਟੀਮ ਨੇ ਆਪਣਾ ਬਹੁਤ ਵਧੀਆ ਕੰਮ ਨਿਭਾਇਆ।
ਉਧਰ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸੁਖਚੈਨ Singh ਗਿੱਲ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡੇ ਮਾਮਲੇ ਦਾ ਖੁਲਾਸਾ ਕੀਤਾ ਹੈ। ਸੁਖਚੈਨ Singh ਗਿੱਲ ਉਹਨਾਂ ਨੇ ਦਾਅਵਾ ਕੀਤਾ ਹੈ ਕਿ 1 ਕਿਲੋ ਹੈਰੋਇਨ ਸਮੇਤ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਪੁਲਿਸ ਦੇ ਮੁਤਾਬਕ ਕਾਬੂ ਕੀਤੇ ਗਏ ਵਿਅਕਤੀ ਤੇ ਪਹਿਲਾਂ ਵੀ ਕੇਸ ਦਰਜ ਹੈ।
CIA 2 ਜਿਹੜਾ ਹੈ, ਉਹਨਾਂ ਨੇ ACP investigation ਔਰ ਐਡੀਸ਼ਨਲ DCP investigation ਔਰ DCP investigation ਦੀ ਸੁਪਰਵਿਜ਼ਨ ਬਹਾਦਰ Singh ਏਲੀਅਸ ਮਣੀ ਨਾਮ ਦੇ ਬੰਦੇ ਨੂੰ ਗ੍ਰਿਫਤਾਰ ਕੀਤਾ। ਦੋ ਜਣਿਆਂ ਨੂੰ ਨੋਮੀਨੇਟ ਕੀਤਾ ਸੀ, ਬਹਾਦਰ Singh ਨੂੰ ਤੇ ਤੇਜਪਾਲ Singh ਨੂੰ, ਜਿਹਦੇ ਵਿੱਚੋਂ ਬਹਾਦਰ Singh ਜਿਹੜਾ ਉਹ ਫੜਿਆ ਗਿਆ। ਇਹਦੇ ਕੋਲੋਂ 1 ਕਿਲੋ ਹੈਰੋਇਨ ਬਰਾਮਦ ਹੋਈ ਹੈ ਔਰ ਜਿਹੜਾ ਇਹਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਆ, ਇਹ ਬੰਦਾ ਆਲਰੇਡੀ 302 ਦੇ ਮੁਕੱਦਮੇ ਦੇ ਵਿੱਚ 2009 ਚ ਫਗਵਾੜੇ 'ਚ 302 ਦਾ ਕੇਸ ਹੋਇਆ ਸੀ, ਜਿਹਦੇ ਵਿੱਚ ਇਹਨੂੰ 20 ਸਾਲ ਦੀ ਸਜ਼ਾ ਹੋਈ ਸੀਗੀ। 2016 ਦੇ ਵਿੱਚ ਇਹ ਪੈਰੋਲ ਤੇ ਆ ਕੇ ਫਿਰ ਆਪਣੀ ਪੈਰੋਲ ਜੰਪ ਕਰ ਗਿਆ ਸੀਗਾ। ਸੋ ਉਸ ਕੇਸ ਦੇ ਵਿੱਚ ਵੀ ਇਹ ਭਗੌੜਾ ਸੀਗਾ, 302 ਦੇ ਵਿੱਚ ਵੀ। ਉਸ ਤੋਂ ਬਾਅਦ ਡਿਊਰਿੰਗ ਪੈਰੋਲ ਇਹਨੇ ਫਿਰ ਇੱਕ ਗੱਡੀ ਸਨੈਚ ਕੀਤੀ ਸੀਗੀ 2016 ਦੇ ਵਿੱਚ ਜਲੰਧਰ ਤੋਂ। ਉਹ ਗੱਡੀ ਸਨੈਚ ਕਰਨ ਤੋਂ ਬਾਅਦ ਦੇ ਵਿੱਚ ਕਰਤਾਰਪੁਰ ਦੇ ਵਿੱਚ ਡਿਊਰਿੰਗ that ਜਦੋਂ ਇਹ ਕ੍ਰਾਈਮ ਕਮਿਟ ਕਰ ਰਹੇ ਸੀ, ਉਸ ਤੋਂ ਬਾਅਦ ਜਾਂਦੇ ਹੋਏ ਕਰਤਾਰਪੁਰ ਪੁਲਿਸ ਨਾਲ ਇਨਕਾਊਂਟਰ ਵੀ ਹੋਇਆ ਸੀਗਾ। ਸੋ ਇੱਕ ਮੁਕੱਦਮਾ ਇਹਦੇ ਤੇ ਕਾਰ ਸਨੈਚਿੰਗ ਦਾ ਜਿਹੜਾ ਰਜਿਸਟਰਡ ਆ, ਇੱਕ ਮੁਕੱਦਮਾ 307 ਦਾ ਕਰਤਾਰਪੁਰ ਦੇ ਵਿੱਚ ਰਜਿਸਟਰਡ ਆ। ਉਹ ਦੋ ਮੁਕੱਦਮਿਆਂ 'ਚ ਵੀ ਇਹ ਵਾਂਟਡ ਸੀਗਾ, ਅਜੇ ਭਗੌੜਾ ਸੀਗਾ ਔਰ ਹੁਣ ਇਹਨਾਂ ਨੇ ਲੁਧਿਆਣਾ ਪੁਲਿਸ ਨੇ ਸਾਡੇ ਨੇ ਬੜਾ ਅੱਛਾ ਕੰਮ ਕਰਕੇ ਇਹਨੂੰ ਅਰੈਸਟ ਕੀਤਾ।
ਉਧਰ Punjab ਦੇ ਮੁੱਖ ਮੰਤਰੀ Captain Amrinder Singh ਨੂੰ PGI Chandigarh ਤੋਂ ਡਿਸਚਾਰਜ ਕਰ ਦਿੱਤਾ ਗਿਆ ਹੈ। ਬੀਤੇ ਕੱਲ ਸਿਹਤ ਖਰਾਬ ਹੋਣ ਅਤੇ ਬੁਖਾਰ ਹੋਣ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕੀਤਾ ਗਿਆ ਸੀ। ਡਾਕਟਰਾਂ ਨੇ ਉਹਨਾਂ ਨੂੰ ਕੁਝ ਸਮਾਂ ਆਰਾਮ ਕਰਨ ਦੀ ਸਲਾਹ ਦਿੱਤੀ ਹੈ।
ਮੈਂ ਹੁਣੇ ਡਾਕਟਰ ਮਨਦੀਪ ਗਰਗ ਕੋਲ ਹੀ ਸੀ, ਜਿਨ੍ਹਾਂ ਨੇ ਕੱਲ ਸੀਟੀ ਸਕੈਨ ਕੀਤਾ। ਕੱਲ ਸਾਰਾ ਦਿਨ ਉਹ ਦੇਖਦੇ ਰਹੇ ਨੇ ਉਹਨਾਂ ਨੂੰ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਰੇ ਟੈਸਟ ਨਾਰਮਲ ਸੀ, ਸੀਟੀ ਸਕੈਨ ਨਾਰਮਲ ਸੀ, ਬੁਖਾਰ ਸੀਗਾ ਸਿੰਪਲ। ਕੱਲ੍ਹ ਹੀ ਛੁੱਟੀ ਦੇਣ ਲੱਗੇ ਸੀ, ਫਿਰ ਆਬਜ਼ਰਵੇਸ਼ਨ ਵਾਸਤੇ ਉਹਨਾਂ ਨੇ ਰੱਖ ਲਿਆ ਸੀ ਤੇ ਅੱਜ ਹੁਣ ਉਹਨਾਂ ਨੂੰ ਟਾਈਮਲੀ ਸਾਰਾ ਕੁਝ ਚੈੱਕ ਕਰਕੇ ਠੀਕ ਠਾਕ ਸੀਗੇ, ਭੇਜ ਦਿੱਤਾ ਗਿਆ ਘਰ ਉਹਨਾਂ ਨੂੰ।
ਬੈੱਡ ਰੈਸਟ ਹਜੇ ਦੱਸੀ ਗਈ ਫਿਰ?
ਹਾਂ, ਬੈੱਡ ਰੈਸਟ ਤਾਂ ਥੋੜੀ ਦੱਸੀ ਹਾਲੇ, ਕਿਉਂਕਿ ਬੁਖਾਰ ਕੱਲ ਸੀਗਾ, ਉਹਦੇ ਕਰਕੇ ਵਾਇਰਲ ਲੱਗਦਾ ਸੀਗਾ। ਕੋਈ ਟੈਸਟ ਦੇ ਵਿੱਚ ਤਾਂ ਕੁਝ ਨਹੀਂ ਆਇਆ ਉਹਦੇ ਦਾ।
ਫਿਰ ਅਗਲੇ ਫਿਲਹਾਲ ਪ੍ਰੋਗਰਾਮ ਕੈਂਸਲ ਰਹਿਣਗੇ ਉਹਨਾਂ ਦੇ?
ਨਹੀਂ, ਕੋਈ ਪ੍ਰੋਗਰਾਮ ਉਹ ਅੱਜ ਡਾਕਟਰ ਜਿੱਦਾਂ ਐਡਵਾਈਸ ਕਰਨਗੇ, ਉਹਨਾਂ ਦੇ ਮੁਤਾਬਕ ਮੂਵ ਕਰਨਾ ਪਊਗਾ।
ਉਧਰ Punjab ਦੇ ਕੈਬਨਿਟ ਮੰਤਰੀ ਬ੍ਰਹਮ ਮਹਿੰਦਰਾ ਦੀ ਅਗਵਾਈ ਵਿੱਚ ਪਟਿਆਲਾ ਵਿੱਚ ਇੱਕ ਰੋਜ਼ਗਾਰ ਮੇਲੇ ਦੌਰਾਨ Punjabi ਯੂਨੀਵਰਸਿਟੀ ਵਿੱਚ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ। Punjabi ਯੂਨੀਵਰਸਿਟੀ ਵਿੱਚ ਇੱਕ ਰੋਜ਼ਗਾਰ ਮੇਲੇ ਦਾ ਪ੍ਰਬੰਧ ਕੀਤਾ ਗਿਆ ਸੀ।
ਅੱਜ ਦਾ ਇਹ ਪ੍ਰੋਗਰਾਮ Captain Amrinder Singh ਮੁੱਖ ਮੰਤਰੀ Punjab, ਜੋ ਚੋਣਾਂ ਤੋਂ ਪਹਿਲਾਂ ਉਹਨਾਂ ਨੇ Punjab ਦੇ ਲੋਕਾਂ ਨਾਲ ਬਹੁਤ ਸਾਰੇ ਵਾਅਦੇ ਕੀਤੇ ਨੇ, ਸਾਰੇ ਨਿਭਾ ਰਹੇ, ਉਹਨਾਂ ਚੋਂ ਇੱਕ ਸੀ ਇਹ ਘਰ ਘਰ ਨੌਕਰੀ ਦਾ। ਔਰ ਅੱਜ ਮੈਂ ਸਮਝਦਾ ਕਿ ਅੱਜ ਦੇ ਜੋ ਰੁਜ਼ਗਾਰ ਮੇਲਾ ਲੱਗਿਆ, ਇਹਦੇ ਤੇ ਆ ਕੇ 4.5 ਲੱਖ ਦੇ ਕਰੀਬ ਅਸੀਂ 1.5 ਸਾਲ ਚ, 1.75 ਸਾਲ ਚ ਨੌਕਰੀਆਂ ਵੰਡੀਆਂ ਨੇ, ਔਰ ਜਿਹਦੇ ਚ ਸਰਕਾਰੀ ਤੇ ਗੈਰ ਸਰਕਾਰੀ ਨੇ। ਔਰ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਇਹ ਤਾਂ ਸਰਕਾਰੀ ਨਹੀਂ ਜੀ, ਇਹ ਨਹੀਂ ਆ, ਉਹਨਾਂ ਨੇ ਵੀ ਐਸੇ ਨੌਕਰੀਆਂ ਦੇਣ ਦੀ ਕੋਸ਼ਿਸ਼ ਕੀਤੀ ਪਰ ਉਹ ਦੇ ਨਹੀਂ ਸਕੇ। ਸੋ ਅੱਜ Captain Amrinder Singh ਦੀ ਸਰਕਾਰ ਹਰ ਜੋ ਗੱਲ ਕਹੀ ਉਹ ਤੇ ਵਚਨਬੱਧ ਹੈ। ਅੱਜ 4.5 ਲੱਖ ਦੇ ਕਰੀਬ ਅਸੀਂ ਨੌਕਰੀਆਂ ਵੰਡ ਚੁੱਕੇ ਹਾਂ ਔਰ ਇਦਾਂ ਇਹ ਲਗਾਤਾਰ ਚੱਲਦਾ ਰਹੇਗਾ।
ਠੀਕ।
ਮੈਂ ਦੇਖੋ ਗੱਲ ਇਹ ਹੈ, ਚਾਹੇ Sidhu ਹੋਵੇ, ਚਾਹੇ ਹਰਸਿਮਰਤ ਕੌਰ ਹੋਵੇ ਜਾਂ ਕੋਈ ਹੋਰ ਹੋਵੇ, ਜਿਹੜਾ ਦੇਸ਼ ਨੂੰ ਪਿਆਰ ਕਰਦਾ ਹੈ, ਜਿਹੜਾ ਦੇਸ਼ ਲਈ ਵਚਨਬੱਧ ਹੈ, ਉਹ ਦੇਸ਼ ਦੀ ਸੋਚੇਗਾ, ਸੋਚਣਾ ਚਾਹੀਦਾ। ਔਰ ਜੇ ਕੋਈ ਦੇਸ਼ ਧਰੋਹੀ ਬੰਦਾ ਹੈ, ਦੇਸ਼ ਦੇ ਖਿਲਾਫ ਸੋਚਦਾ ਹੈ, ਉਹਦੇ ਕੋਲ ਫੋਟੋ ਤਾਂ ਕੀ, ਉਹਦੀ ਛਾਂ ਦੇ ਨੇੜੇ ਵੀ ਨਹੀਂ ਖੜਨਾ ਚਾਹੀਦਾ।
ਇਹ Sidhu ਸਾਹਿਬ ਨੂੰ ਪੁੱਛਣਾ ਪੁੱਛਿਆ।
ਗੋਪਾਲ Singh ਚਾਵਲਾ ਨਾਲ ਤਸਵੀਰਾਂ Sidhu ਸਾਹਿਬ ਦੀਆਂ ਸਾਹਮਣੇ ਆਈਆਂ ਨੇ, ਆਈਐਸਆਈ ਏਜੰਟ ਹੈਗਾ, ਕੀ ਕਹਿਣਾ?
ਦੇਖੋ, ਮੈਂ ਇਹਦੇ 'ਚ ਕੁਝ ਨਹੀਂ ਕਹਿਣਾ ਚਾਹੂੰਗਾ ਕਿਉਂਕਿ ਇਹ ਉਹਨਾਂ ਦਾ ਆਪਣੀ ਨਿੱਜੀ ਹੈ ਸਾਰਾ ਕੁਝ, ਤੁਸੀਂ ਉਹਨਾਂ ਨੂੰ ਪੁੱਛ ਲੈਣਾ।
ਕੋਈ ਅਨੁਸ਼ਾਸਨਿਕ ਕਾਰਵਾਈ ਦੀ ਵੀ ਕੋਈ
ਕੋਈ ਐਸੀ ਗੱਲ ਹਲੇ ਮੈਨੂੰ ਕੁਝ ਨਹੀਂ ਜੀ ਪਤਾ ਇਹਦੇ ਤੇ, ਮੈਂ ਕਮੈਂਟ ਹੀ ਨਹੀਂ ਕਰਨਾ ਚਾਹੁੰਦਾ ਇਸ ਗੱਲ।
Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ। ਫਿਲਹਾਲ ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।